ਹਰੇ ਦਿੱਲੀ ਦੀ ਸਰਕਾਰ ਚਾਹੇ ਮੋਦੀ ਸਰਕਾਰ ਹੈ, ਉਹਨਾਂ ਨੂੰ ਇਹਦਾ ਮੁਆਵਜ਼ਾ ਭੁਗ ਭੁਗਤਣਾ ਪਊਗਾ। ਅੱਗੇ ਲਖੀਮਪੁਰ 'ਚ ਵੀ ਇਸ ਤਰ੍ਹਾਂ ਕੀਤਾ ਪੰਜਾਬੀਆਂ ਨਾਲ, ਇੱਥੇ ਵੀ ਕੀਤਾ ਹੈਗਾ। ਲਮਕਾਉਣ ਤੇ ਟਰਕਾਉਣ ਦੀ ਆਦਤ ਹੈ। ਕਿਸਾਨ ਕੀ ਕਰੇ ਵਿਚਾਰਾ, ਗਰੀਬ ਕਿਸਾਨ ਭੁੱਖਾ ਪਿਆਸਾ ਟੱਬਰਾਂ ਨੂੰ ਲੈ ਕੇ ਅੱਜ ਰਹਿੰਦਾ ਖੂੰਹਦਾ ਹੈਗਾ ਕਿ ਉਹਦਾ ਉਹਨੂੰ ਗੋਲੀਆਂ ਚਲਾ ਕੇ ਖਤਮ ਕੀਤਾ। ਕਰਦੀ ਹੈ ਜੋ ਮੰਦਭਾਗਾ ਹੈ, ਲੇਕਿਨ ਸਾਡੀ ਸਰਕਾਰ ਕਿਉਂ ਸੁੱਤੀ ਪਈ ਹੈ? ਸਾਡੇ ਪੰਜਾਬ ਦੇ ਵਿੱਚ ਜੇ ਉਹ ਆ ਸਕਦੇ ਹੈ ਤਾਂ ਸਾਡੇ ਤਾਂ ਪੰਜਾਬ ਦਾ ਇੱਕ ਕਿਸਾਨ ਵੀ ਨਹੀਂ ਉੱਧਰ ਹਰਿਆਣੇ 'ਚ ਗਿਆ। ਪੰਜਾਬ ਦੀ ਸਰਕਾਰ ਸੁੱਤੀ ਪਈ ਹੈ। ਦੁੱਖ ਇਸ ਗੱਲ ਦਾ ਕਿ ਸਾਨੂੰ ਘਰੇ ਆ ਕੇ ਕੁੱਟ ਗਏ ਆ ਹਰਿਆਣੇ ਵਾਲੇ। ਇਹ ਬਹੁਤ ਮੰਦਭਾਗਾ ਹੈ, ਬਰਦਾਸ਼ਤ ਨਹੀਂ ਹੋਣਾ। ਦਿੱਲੀ ਦੀ ਸਰਕਾਰ ਵੀ ਅੱਖਾਂ ਖੋਲ੍ਹੇ, ਹਰਿਆਣੇ ਦੀ ਵੀ ਖੋਲ੍ਹੇ ਤੇ ਪੰਜਾਬ ਦੀ ਵੀ ਖੋਲ੍ਹੇ। ਹਰੇ ਦਿੱਲੀ ਦੀ ਸਰਕਾਰ ਚਾਹੇ ਮੋਦੀ ਸਰਕਾਰ ਹੈ, ਉਹਨਾਂ ਨੂੰ ਇਹਦਾ ਮੁਆਵਜ਼ਾ ਭੁਗ ਭੁਗਤਣਾ ਪਊਗਾ। ਅੱਗੇ ਲਖੀਮਪੁਰ 'ਚ ਵੀ ਇਸ ਤਰ੍ਹਾਂ ਕੀਤਾ ਪੰਜਾਬੀਆਂ ਨਾਲ, ਇੱਥੇ ਵੀ ਕੀਤਾ ਹੈਗਾ। ਸੋ ਇਸ ਕਰਕੇ ਉਹਨਾਂ ਦੇ ਮੰਗਾਂ ਮੰਨਣ ਦੀ ਨੀਅਤ ਲੱਗਦੀ ਨਹੀਂ। ਅਦਰਵਾਈਜ਼ ਜਿਵੇਂ ਮੈਂ ਦੱਸਿਆ ਕਿ ਮੈਂ ਵੀ ਆਪਣੇ ਸਮੇਂ 'ਚ ਮੁੱਖ ਮੰਤਰੀ ਹੁੰਦੇ ਜਿੰਨੀਆਂ ਮੰਗਾਂ ਮੰਨੀਆਂ, ਇੱਕ ਵੀ ਥਾਂ 'ਤੇ ਐਜੀਟੇਸ਼ਨ ਨਹੀਂ ਹੋਈ। ਇਹ ਢਾਈ ਸਾਲਾਂ ਬਾਅਦ ਆ ਕੇ ਫੇਰ ਮੀਟਿੰਗਾਂ ਦਾ ਦੇਣ ਲੱਗ ਗਏ ਡੇਟਾਂ। ਇਹ ਤਾਂ ਲਮਕਾਉਣ ਤੇ ਟਰਕਾਉਣ ਦੀ ਆਦਤ ਹੈ। ਕਿਸਾਨ ਕੀ ਕਰੇ ਵਿਚਾਰਾ, ਗਰੀਬ ਕਿਸਾਨ ਭੁੱਖਾ ਪਿਆਸਾ ਟੱਬਰਾਂ ਨੂੰ ਲੈ ਕੇ ਅੱਜ ਰਹਿੰਦਾ ਖੂੰਹਦਾ ਹੈਗਾ ਕਿ ਉਹਦਾ ਉਹਨੂੰ ਗੋਲੀਆਂ ਚਲਾ ਕੇ ਖਤਮ ਕੀਤਾ ਜਾ ਰਿਹਾ ਹੈ। ਪਿਛਲੇ ਕੁਝ ਦਿਨਾਂ ਦੀਆਂ ਘਟਨਾਵਾਂ ਜੋ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਵਾਪਰੀਆਂ ਹੈ, ਅਤਿਅੰਤ ਮੰਦਭਾਗੀਆਂ, ਧੱਕੇਸ਼ਾਹੀ ਹੈ। ਸਾਡੇ ਨਾਲ ਬਾਹਰਲੇ ਮੁਲਕਾਂ ਦਾ, ਵਿਰੋਧੀ ਮੁਲਕਾਂ ਵਾਲਾ ਵਰਤਾਓ ਕੀਤਾ ਜਾ ਰਿਹਾ ਹੈ। ਕਿਸ ਤਰੀਕੇ ਨਾਲ ਸਾਡਾ ਇੱਕ ਵਿਚਾਰਾ ਕਿਸਾਨ ਪੰਜਾਬੀ ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣੇ ਦੀ ਪੁਲਿਸ ਧੱਕੇ ਕਰਕੇ ਬੰਦੇ ਚੱਕ ਕੇ ਲਿਜਾ ਕੇ ਔਰ ਗੋਲੀਆਂ ਤੇ ਬੁਲਟਸ ਦੇ ਨਾਲ ਜਿਵੇਂ ਕੋਈ ਜੰਗ ਲੱਗੀ ਹੈ ਬਾਰਡਰ ਤੇ ਮਾਰਿਆ। ਇਹ ਮੈਂ ਇਸ ਦੇ ਉੱਤੇ ਬੜਾ ਭਾਰੀ ਦੁੱਖ ਜ਼ਾਹਰ ਕਰਦੀ ਹਾਂ, ਨਿੰਦਿਆ ਕਰਦੀ ਹਾਂ। ਫੌਰੀ ਤੌਰ ਤੇ ਹਰਿਆਣੇ ਨੂੰ ਬੰਦ ਕਰਨਾ ਚਾਹੀਦਾ। ਇਹਦਾ ਨਹੀਂ ਨਤੀਜੇ ਭੋਗਣੇ ਪੈਣਗੇ। ਅੰਨਦਾਤਾ ਦੇ ਉੱਪਰ ਇਸ ਤਰ੍ਹਾਂ ਦੇ ਗੋਲੇ ਬਰਸਾਉਣੇ, ਇਹਨੂੰ ਬਰਦਾਸ਼ਤ ਨਹੀਂ ਕਰੂਗਾ ਕਦੇ ਵੀ ਪੰਜਾਬ, ਨਾ ਕਦੇ ਕੀਤਾ ਹੈਗਾ। ਦੁੱਖ ਇਸ ਗੱਲ ਦਾ ਕਿ ਹਰਿਆਣਾ ਸਰਕਾਰ ਤਾਂ ਜੋ ਕਰਦੀ ਹੈ ਕਰਦੀ ਹੈ, ਜੋ ਮੰਦਭਾਗਾ ਹੈ, ਲੇਕਿਨ ਸਾਡੀ ਸਰਕਾਰ ਕਿਉਂ ਸੁੱਤੀ ਪਈ ਹੈ? ਸਾਡੇ ਪੰਜਾਬ ਦੇ ਵਿੱਚ ਜੇ ਉਹ ਆ ਸਕਦੇ ਹੈ ਤਾਂ ਸਾਡੇ ਤਾਂ ਪੰਜਾਬ ਦਾ ਇੱਕ ਕਿਸਾਨ ਵੀ ਨਹੀਂ ਉੱਧਰ ਹਰਿਆਣੇ 'ਚ ਗਿਆ। ਪੰਜਾਬ ਦੀ ਸਰਕਾਰ ਸੁੱਤੀ ਪਈ ਹੈ। ਇਹ ਤਾਂ ਇਹ ਲੱਗਦਾ ਜਿਵੇਂ ਦੋਨੋਂ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ ਪੰਜਾਬ ਦੇ ਅੰਨਦਾਤੇ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਜਿਹਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੈ ਔਰ ਜਿਹਦੇ ਨਤੀਜੇ ਭੁਗਤਣੇ ਪੈਣਗੇ ਸਾਨੂੰ। ਇਹਦੀ ਅਸੀਂ ਜਿੰਨੀ ਨਿੰਦਿਆ ਕਰ ਸਕੀਏ ਉਨੀ ਨਿੰਦਿਆ ਕਰਨੀ ਚਾਹੀਦੀ ਹੈ। ਮੈਂ ਚਾਹੁੰਦੀ ਹਾਂ ਕਿ ਜਿਹੜੀਆਂ ਘਟਨਾਵਾਂ ਵਾਪਰੀਆਂ, ਇਹਦੀ ਇਹ ਸਿਟਿੰਗ ਜੱਜਾਂ ਦੇ ਪੈਨਲ ਤੋਂ ਇਨਕੁਆਇਰੀ ਕਰਾਈ ਜਾਵੇ। ਇਹ ਨਹੀਂ ਕਿ ਹਰਿਆਣਾ ਸਰਕਾਰ ਜਾਂ ਪੰਜਾਬ ਸਰਕਾਰ ਇਨਕੁਆਇਰੀ ਕਰੂਗੀ, ਤੇ ਸਜ਼ਾ ਦਿੱਤੀ ਜਾਵੇ। ਅਸੀਂ ਜਿਹੜਾ ਕੁਛ ਵਾਪਰਿਆ ਉਹਨੂੰ ਉਹਨੂੰ ਸਾਰੀ ਦੁਨੀਆ ਉਹ ਦੰਗ ਰਹਿ ਗਈ ਹੈ ਦੇਖ ਕੇ ਕਿ ਇੰਨਾ ਕੁਛ, ਇੰਨਾ ਧੱਕਾ ਕਿ ਬਾਹਰਲੇ ਮੁਲਕਾਂ ਦੀ ਤਰ੍ਹਾਂ ਸਾਡੇ 'ਤੇ ਕਰ ਰਹੇ ਆ। ਬਹੁਤ ਮੰਦਭਾਗਾ, ਬੜਾ ਮਾੜਾ ਔਰ ਦੁੱਖ ਇਸ ਗੱਲ ਦਾ ਕਿ ਸਾਨੂੰ ਘਰੇ ਆ ਕੇ ਕੁੱਟ ਗਏ ਆ ਹਰਿਆਣੇ ਵਾਲੇ। ਇਹ ਬਹੁਤ ਮੰਦਭਾਗਾ, ਬਰਦਾਸ਼ਤ ਨਹੀਂ ਹੋਣਾ। ਦਿੱਲੀ ਦੀ ਸਰਕਾਰ ਵੀ ਅੱਖਾਂ ਖੋਲ੍ਹੇ, ਹਰਿਆਣੇ ਦੀ ਵੀ ਖੋਲ੍ਹੇ ਤੇ ਪੰਜਾਬ ਦੀ ਵੀ ਖੋਲ੍ਹੇ।